ਜੀ ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਅੱਜ ਆਪਣਾ ਹੋ ਗਿਆ ਏ ਦਿਨ 33ਵਾਂ ਤੇ ਮੁੰਡੇ ਕਰ ਰਹੇ ਆ ਤਿਆਰੀ ਤੇ ਵੇਖ ਲਓ ਪਹੁੰਚ ਗਏ ਆ 5 ਵਜੇ, 5:15 ਦੇ ਪਹੁੰਚੇ ਹੋਏ ਆ ਮੁੰਡੇ ਤੇ ਰਨਿੰਗ ਰੁਨਿੰਗ ਲਾ ਕੇ ਤੇ ਹੁਣ ਤਿਆਰੀ ਕਰ ਰਹੇ ਆ ਕੁੱਪਿਆਂ ਦੀ। ਸਹੀ ਆ ਜੀ। ਤੇ ਦੱਸਦੇ ਤੁਹਾਨੂੰ ਅੱਗੇ ਫਿਰ ਮਿਹਨਤ ਕਿੱਦਾਂ ਚੱਲੂਗੀ ਅੱਜ। ਤਿਆਰੀਆਂ ਕਰੀ ਜਾਂਦੇ ਫੁੱਲ ਅੱਜ ਜੀ। ਕੋਚ ਸਾਹਿਬ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਕੀ ਹਾਲ ਚਾਲ ਆ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ?
ਹਾਂਜੀ, ਹਾਂਜੀ।
ਕਰਾਈ ਜਾਂਦੇ ਤਿਆਰੀਆਂ?
ਬਸ ਜੀ, ਕਰਾਉਣ ਲੱਗੇ ਜੀ।
ਬਸ ਠੀਕ ਹੈ ਜੀ। ਹਾਂਜੀ ਸਹਿਜ।
ਸੁਸਤ ਆ, ਪਤਾ ਨਹੀਂ।
ਸੁਸਤ ਅੱਜ? ਗੁੱਡ ਮਾਰਨਿੰਗ ਨਹੀਂ ਕਹੀ ਅੱਜ?
ਗੁੱਡ ਮਾਰਨਿੰਗ ਜੀ।
ਸਾਰਿਆਂ ਨੂੰ।
ਗੁੱਡ ਮਾਰਨਿੰਗ ਜੀ।
ਕਹਿ good morning to everyone.
Good morning to everyone.
ਹਾਂ, ਉੱਚੀ ਕਹਿ, ਆਵਾਜ਼ ਨਹੀਂ ਆਈ।
Good morning to everyone.
ਚਲੋ ਤੁਸੀਂ ਵੀ ਕਹੋ ਸਾਰੇ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ।
ਹਾਂ, ਲੱਗੇ ਆ ਮਿਹਨਤ ਫਿਰ ਕਰਨ? ਖਿੱਚਣ ਲੱਗੇ ਕੰਮ ਨੂੰ? ਸਹਿਜ ਨੂੰ ਪਿੱਛੇ ਕੱਢਣਾ ਅੱਜ ਤੁਸੀਂ। ਕੱਢੂਗੇ ਪਿੱਛੇ? ਹੋ ਗਏ ਆ ਚੈਲੰਜ, ਠੀਕ ਆ? ਸਹਿਜ, ਤੂੰ ਤਿਆਰ ਐ? ਬੋਲ ਕੇ ਦੱਸਿਆ ਕਰ।
ਪੂਰਾ।
ਫੁੱਲ ਕੰਪੀਟੀਸ਼ਨ ਆਉਣ ਵਾਲਾ ਵਾ ਐਤਵਾਰ ਨੂੰ ਤੇ ਤਿਆਰੀਆਂ ਕਰ ਲਓ ਫੁੱਲ। ਠੀਕ ਆ?
ਤਿਆਰੀ ਆ।
ਤਿਆਰੀ, ਤੇਰੀ ਤਿਆਰੀ ਆ? ਹੋ ਜਾਓ ਫਿਰ ਫਿੱਟ, ਕੋਈ ਨਾ, ਲੱਗ ਜਾਣਾ ਉਦਣ ਨੂੰ ਪਤਾ ਕਿ ਕਿਹੜਾ ਕਿੰਨੇ ਪਾਣੀ 'ਚ ਆ। ਇਹ ਗੱਲਾਂ ਵਾਲੇ ਆ ਕਿ 911 ਬੁੱਕੂ ਕਿ ਨਹੀਂ? 911 ਕਿੰਨਾ ਹੈਗਾ? ਹੈਂ?
36 ਦੀ।
36 ਦੀ ਸੀ ਬੁੱਕੂ ਉਦਣ ਨੂੰ। ਤੂੰ ਕਿਹੜਾ ਵਾ?
ਮੈਂ 855।
855 ਵੇਖੀਂਗਾ ਇੱਥੇ ਚੀਕਾਂ ਕਢਾਉਂਦੇ 855 ਦੀਆਂ ਬੈਲਟਾਂ ਜਦੋਂ ਟੁੱਟੀਆਂ ਇੱਥੇ ਵੇਖੀਂ ਉਦਣ ਨੂੰ। ਕਿਉਂ ਸਹਿਜ? ਜੋਤੇ, ਤੂੰ ਕਿਹੜਾ ਵਾ? ਤੂੰ ਕਿਹੜਾ ਟਰੈਕਟਰ ਆ?
ਹਾਲੈਂਡ।
ਹਾਲੈਂਡ ਆ? ਆਹ ਵੀ ਹਾਲੈਂਡ ਆ 36 30।
ਇਹ 56 30 ਆ।
ਤੂੰ ਕਿੰਨਾ ਵਾ?
ਮੈਂ 36 30।
56 30 ਜ਼ਿਆਦਾ ਤਕੜਾ ਕਿ 36 30?
50 20।
56 20?
ਨਹੀਂ, 36।
ਚੱਲ ਕੋਈ ਨਾ, ਪਤਾ ਲੱਗ ਜਾਣਾ ਉਦਣ ਨੂੰ, ਆਵੇ ਚੈਲੰਜ ਹੋ ਜਾਣੇ ਉਦਣ ਨੂੰ। ਸਹੀ ਆ? ਹਰਾਉਣਾ ਅੱਜ ਜੋਤੇ ਇਹਨੂੰ, ਠੀਕ ਆ?
ਹਰਾਉਣਾ, ਹਰਾਉਣਾ ਜੋਤੇ ਇਹਨੂੰ।
ਭਾਈ ਦੱਸ ਰਹੇ ਆ ਮੁੰਡਿਆਂ ਨੂੰ। ਚੱਲ ਭਾਜੀ।
ਇਹ ਹੋ ਗਿਆ ਸੈੱਟ, ਹਾਂ।
ਹਾਂ, ਏਦਾਂ, ਏਦਾਂ।
ਠੀਕ ਹੈ।
ਭਾਜੀ, ਸਹਿਜ ਨੇ ਘੱਟ ਲਾਇਆ ਸੈੱਟ ਇੱਕ।
ਹਾਂ, ਸਹਿਜ ਦਾ ਇੱਕ।
ਕੀ ਗੱਲ ਆ?
ਭਾਜੀ ਯਾਰ।
ਕੀ ਭਾਜੀ ਯਾਰ? ਭਾਜੀ, ਇਹ ਮੇਲੇ
ਪੀਲੇ ਤੋਂ।
ਓਏ, ਪੀਲੇ ਤੋਂ ਉੱਠਿਆ ਮੈਂ ਝੂਠ।
ਚੱਲ ਦੁਬਾਰਾ ਭੱਜ ਉੱਥੇ। ਸੈੱਟ ਪੂਰਾ ਲਵਾਉਣਾ ਵਾ। 5 ਤਰੀਕ ਨੂੰ ਟੂਰਨਾਮੈਂਟ ਆ ਇੱਥੇ ਆਪਣਾ। ਚੱਲ, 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 ਚੱਲ। ਧੱਕਾ ਕੋਈ ਨਹੀਂ ਭਾਜੀ, ਪੂਰਾ ਲਵਾਉਣਾ ਇਹਨੂੰ ਸੈੱਟ।
ਹਾਂ, ਉਹ ਜੀ ਮੈਨੂੰ ਇਹ ਮੈਨੂੰ ਲੱਗਦਾ ਅੱਜ ਖਰਾਬ ਕਰਿਆ ਆ।
ਕੋਈ ਮਾਫੀ ਨਹੀਂ ਤੈਨੂੰ।
ਓਏ ਆ ਪੂਰੇ ਤੇ ਛੱਡਣਾ।
ਚੱਲ ਚੱਲ, ਤੇਰਾ ਹਾਸੇ ਨਾਲ ਹਾਸਾ ਰਿਹਾ ਵਾ, ਹੁਣ ਤੇਰੇ ਛਿੱਤਰ ਵੀ ਫਿਰਿਆ ਕਰਨਾ ਤੇਰੇ ਹੁਣ। ਤੈਨੂੰ ਕੈਨੇਡਾ ਤੋਂ ਫੋਨ ਆਉਂਦੇ, ਸਾਡੀ ਸਹਿਜ ਨਾਲ ਗੱਲ ਕਰਾਓ, ਸਹਿਜ ਹੁਣੀਂ ਇੱਥੇ ਮਿਹਨਤ ਨਹੀਂ ਲਾਉਣ ਡਏ ਗੇ।
ਯਾਰ ਦਾ ਸਟਾਰ ਆਇਆ ਬਹਾਨਾ।
ਸਟਾਰ ਵਾਂ ਤੂੰ ਸਾਡੀ ਯੂਟਿਊਬ ਦਾ, ਹੈਗਾ ਕਿ ਨਹੀਂ? ਤੇ ਫੇਰ ਨਹੀਂ ਭਾਜੀ, ਗੁੱਡ ਮਾਰਨਿੰਗ ਜੀ। ਕੀ ਹਾਲ ਚਾਲ ਆ ਜੀ?
ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ।
ਸਹੀ ਹੈ, ਸਹੀ ਹੈ। ਅੱਜ ਫੇਰ ਮੁੰਡਿਆਂ ਨੂੰ ਲੈ ਕੇ ਆਏ ਨਾਲ, ਹੈਂ?
ਹਾਂ, ਲਵਾਓ ਇਹਨਾਂ ਨੂੰ ਵੀ ਮਿਹਨਤ ਅੱਜ। ਲਾਓਗੇ ਕਿ ਨਹੀਂ? ਅੱਛਾ ਅੱਛਾ, ਹੌਲੀ ਹੌਲੀ ਖਿੱਚੂਗੀ ਗੱਡੀ, ਹੈਂ। ਉਹ ਦੇਖਦੇ ਆ ਹਜੇ ਹੌਲੀ ਹੌਲੀ ਕਿ ਕਿੱਦਾਂ ਹਨਾ ਚੱਲੂਗਾ ਪ੍ਰੋਸੀਜਰ। ਲਓ ਜੀ, ਇੱਕ ਮੁੰਡਾ ਭਾਜੀ ਦਾ ਆ ਗਿਆ ਵਾ ਗਰਾਊਂਡ 'ਚ ਤੇ ਮੁੰਡੇ ਮਨੀਲਿਓਂ ਆ, ਲੈਂਗੁਏਜ ਵੀ ਉਹਨਾਂ ਦੀ ਬਾਹਰਲੀ ਆ ਤੇ ਥੋੜਾ ਉਹਨਾਂ ਨੂੰ ਹੈਗਾ ਵਾ ਜਿੱਦਾਂ ਪੰਜਾਬੀ 'ਚ। ਤੇ ਭਾਜੀ ਲੈ ਕੇ ਆਏ ਅੱਜ ਉਹਨਾਂ ਨੂੰ ਨਾਲ ਤੇ ਭਾਜੀ ਕਹਿੰਦਾ ਆਪਾਂ ਮਿਹਨਤ ਕਰਾਉਣੀ ਆ ਮੁੰਡਿਆਂ 'ਚ ਇਹਨਾਂ ਨੂੰ। ਤੇ ਠੀਕ ਆ ਜੀ, ਤੁਹਾਨੂੰ ਦਿਖਾਉਣੇ ਆ ਅੱਗੇ ਫੇਰ। ਲਓ ਜੀ, ਅੱਜ ਦੇ ਦਿਨ ਦਾ ਪਹਿਲਾ ਸੈੱਟ ਹੋ ਗਿਆ ਸ਼ੁਰੂ ਤੇ ਚੱਲ ਪਈਆਂ ਵਾ ਮਿਹਨਤਾਂ, ਗੇੜਾ ਪਾਤਾ ਵਾ ਕੋਚ ਸਾਹਿਬ ਨੇ। ਲਓ ਜੀ, ਆਹ ਮੁੰਡੇ ਆਏ ਆ ਮਨੀਲੇ ਤੋਂ, ਦੇਖੋ ਮਿਹਨਤ ਕਰ ਰਹੇ ਆ। ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਚੱਲ ਸਹਿਜ, ਚੱਲ ਚੱਲ ਚੱਲ, ਸ਼ਾਬਾਸ਼ ਸ਼ਾਬਾਸ਼। ਹੁਣ ਸਾਡੇ ਕੈਂਪ 'ਚ ਵੇਖ ਲਓ, ਮਨੀਲੇ ਤੋਂ ਬੰਦੇ ਆਉਣ ਲੱਗ ਪਏ ਆ, ਵੇਖ ਲਓ। ਜਿਹੜੇ ਨਹੀਂ ਆਉਂਦੇ, ਸ਼ਰਮ ਕਰ ਲਓ ਮਾੜੀ ਮੋਟੀ। ਚੱਲ ਸਹਿਜ ਚੱਲ, ਝੋਟਿਆ ਚੱਲ। ਸ਼ਾਬਾਸ਼ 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 ਸ਼ਾਬਾਸ਼, ਖਿੱਚੋ ਖਿੱਚੋ ਕੰਮ ਨੂੰ, ਸ਼ਾਬਾਸ਼ ਸ਼ਾਬਾਸ਼। Very good, very good, very good. ਸਹਿਜ, ਪਾ ਦੇ ਬਦਾਮਾਂ ਵਾਲੀਆਂ, ਚੱਲ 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 ਪੁੱਤ ਚੱਲ। Very good, very good. ਸਹਿਜ, ਕੀ ਗੱਲ ਆ? 3630 ਦੀ ਟਰਬੋ ਪਾੜ ਗਈ ਆ? ਉਹ ਪਹੁੰਚ ਗਿਆ, ਲੈ ਆ ਵੀ ਪਹੁੰਚ ਗਿਆ ਇੱਥੇ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਸ਼ਾਬਾਸ਼ ਸ਼ਾਬਾਸ਼ ਸਹਿਜ, ਸ਼ਾਬਾਸ਼, ਬਿਲਕੁਲ ਸਹੀ ਜਾਣਦੇ ਆ ਹਜੇ। Good, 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 good. ਭਾਜੀ, ਕਿੱਦਾਂ ਟਾਈਮ ਮਿਲ ਜੂਗਾ ਤੁਹਾਡਾ ਹੁਣ?
ਹਾਂਜੀ ਭਾਜੀ।
ਬੈਨ ਬਹੁਤ ਹੋ ਗਏ ਆ, ਬੰਦੇ ਮਿਲਣਾ ਚਾਹੁੰਦੇ ਆ।
ਹਾਂਜੀ ਭਾਜੀ, ਐਤਵਾਰ ਨੂੰ।
ਐਤਵਾਰ ਨੂੰ?
ਹਾਂਜੀ।
ਦੂਜੇ ਦਿਨ ਨਹੀਂ ਵਿਹਲੇ ਹੁੰਦੇ ਤੁਸੀਂ?
ਨਹੀਂ ਭਾਜੀ।
ਕਿਉਂ?
ਇਹ ਸਕੂਲੇ।
ਸਹੀ ਹੈ, ਸਹੀ ਹੈ। ਕਿੱਦਾਂ ਰਿਹਾ ਕੱਲ੍ਹ ਸਕੂਲੇ?
ਠੀਕ ਹੈ।
ਕੋਟੀ, ਕਿੱਦਾਂ ਰਿਹਾ ਦਾ ਸਕੂਲ ਕੱਲ੍ਹ?
ਛਿੱਤਰਾਂ ਨਾਲ।
ਕਿਉਂ?
ਕੰਮ ਨਹੀਂ ਕੀਤਾ ਸਕੂਲ ਦਾ।
ਵੱਜੀਆਂ ਤੇ? ਤੂੰ ਕੰਮ ਕਾਹਤੋਂ ਨਹੀਂ ਕੀਤਾ ਸਕੂਲ ਦਾ?
ਕੀਤਾ ਪਿਆ, ਝੂਠ ਬੋਲਦਾ।
ਲੈ, ਉਹ ਕਹਿੰਦਾ ਤੇਰੇ ਚਪੇੜਾਂ ਵੱਜੀਆਂ ਕੱਲ੍ਹ।
ਚਪੇੜਾਂ ਕੀ, ਕੱਲ੍ਹ ਤਾਂ ਸਾਰੀ ਦਿਹਾੜੀ ਗਰਾਊਂਡ 'ਚ ਨਹੀਂ, ਚਪੇੜਾਂ ਕਿੱਥੋਂ ਪੈਣੀਆਂ?
ਹੈਂ? ਨਹੀਂ ਨਹੀਂ, ਇਹ ਕਹਿੰਦਾ ਤੇਰੇ ਵੱਜੀਆਂ ਸਕੂਲੇ।
ਇਹ ਤਾਂ ਹੋਰ ਕਲਾਸ 'ਚ, ਮੈਂ ਹੋਰ ਕਲਾਸ।
ਨਹੀਂ, ਇਹਨੂੰ ਪਤਾ ਲੱਗ ਜਾਂਦਾ, ਇਹ ਪੂਰਾ ਖਬਰੀ ਆ।
ਸਾਰਿਆਂ ਨੂੰ ਟਿਊਸ਼ਨ ਤੇ ਦੱਸਿਆ ਤੇ ਮੈਨੂੰ ਕਿਉਂ ਨਹੀਂ ਦੱਸਿਆ?
ਹਾਏ, ਕਿੱਦਾਂ ਮੂੰਹ ਤੇ ਵੱਜੀਆਂ ਕਿ ਗਿੱਚੀ 'ਚ?
ਵੱਜੀਆਂ ਹੀ ਨਹੀਂ।
ਹਾਂ।
ਵੱਜੀਆਂ ਗਰਾਊਂਡ ਤੇ।
ਸਹੇਲੀ ਟੱਕਰ ਗਈ ਸੀ?
ਨਹੀਂ।
ਨਹੀਂ ਆਈ ਨਹੀਂ?
ਪਤਾ।
ਆਈ ਨਹੀਂ ਹੈ ਨਾ, ਦਿਲ ਤੋੜ ਗਈ ਪਹਿਲੇ ਦਿਨ ਹੀ ਹੈ ਨਾ। ਕੰਮ ਉਹਨੇ ਵੀ ਨਹੀਂ ਕੀਤਾ ਹੋਣਾ ਤੇਰੇ ਵਾਂਗੂ।
ਇਹ ਕੱਟ ਕੁੱਟ ਪਵਾ ਕੇ ਗਿਆ।
ਕੱਟ ਵੇਖ ਲਓ ਜੀ, ਪੂਰੇ ਪਵਾਏ।
ਕੱਟ ਥੋੜੀ ਨਾ ਪਵਾਇਆ।
ਭਰਵੱਟੇ ਵਾਲਾ ਕਿੱਥੇ ਗਿਆ ਕੱਟ?
ਉਹ ਪਵਾਇਆ ਨਹੀਂ।
ਕਿਉਂ? ਛਿੱਤਰ ਬਹੁਤ ਫੇਰਦੀਆਂ ਨਾ ਮੈਡਮਾਂ। ਸੈੱਟ ਨੰਬਰ 2 ਹੋ ਗਿਆ ਚਾਲੂ ਤੇ ਕੋਚ ਸਾਹਿਬ ਵੀ ਕਹਿੰਦੇ ਅੱਜ ਪਾਉਣੇ ਆ ਪਟਾਕੇ। ਸ਼ਾਬਾਸ਼ ਮੁੰਡਿਓ, ਸ਼ਾਬਾਸ਼। ਚਲੋ ਚਲੋ ਮਨੀਲੇ ਵਾਲੇ ਗੱਭਰੂਓ, ਚੱਕ ਦੋ ਕੰਮ ਨੂੰ।
ਸਹੀ ਆ, ਸਹੀ ਆ, ਬਹੁਤ ਵਧੀਆ।
ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ।
ਚੱਲ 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 ਚੱਲ।
ਕੋਈ ਨਾ ਕੋਈ ਨਾ ਕੋਈ ਨਾ,
ਰੁਕ ਜਾ, ਰੁਕ ਜਾ, ਰੁਕ ਜਾ, ਮੈਂ ਲਾਉਣਾ।
ਹਾਂ ਹਾਂ,
ਸ਼ਾਬਾਸ਼, ਕੋਈ ਨਾ ਕੋਈ ਨਾ, ਗੁੱਡ ਗੁੱਡ ਗੁੱਡ। ਚੱਲ ਜੋਤੇ ਲੰਘ ਜਾ ਅੱਗੇ, ਭਾਜੀ ਤੋਂ ਲੰਘ ਜਾ ਅੱਗੇ, ਲੰਘ ਜਾ ਤੂੰ, ਲੰਘ ਜਾ ਜੋਤੇ ਅੱਗੇ, ਜੋਤੇ ਲੰਘ ਜਾ, ਚੱਲ ਚਲੋ ਚਲੋ, ਦੂਜੇ ਵੀ, ਦੂਜੇ ਵੀ ਲੰਘ ਜਾਓ।
ਸਾਈਡ ਤੇ ਹੋ, ਲੰਘ ਜਾ ਉੱਧਰ ਦੀ, ਲੰਘ ਜਾ ਪਰਲੇ ਪਾਸੇ ਦੀ।
ਸ਼ਾਬਾਸ਼ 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 ਸ਼ਾਬਾਸ਼। ਸਹਿਜ ਤੇਰਾ ਸਾਰਿਆਂ ਤੋਂ ਲਾਸਟ ਨੰਬਰ ਹੁੰਦਾ, ਕੀ ਗੱਲ ਆ?
ਸਾਰੇ ਇਕੱਠੇ ਹੀ ਤੁਰਦੇ ਆ।
ਇਕੱਠੇ ਤੁਰਿਆ ਕਰੋ ਇੱਕ ਵਾਰੀ, ਸਾਰੇ ਲਾਈਨ 'ਚ ਆਇਆ ਕਰੋ। ਕੋਈ ਮੱਕੇ ਨੂੰ ਤੁਰਿਆ, ਕੋਈ ਮਦੀਨੇ ਨੂੰ। ਸ਼ਾਬਾਸ਼ ਸ਼ਾਬਾਸ਼। ਕੋਚ ਸਾਹਿਬ ਅੱਜ ਆਪ ਹੋਏ ਮੂਰੇ। ਉਹ ਵੇਖਿਓ ਕੋਚ ਸਾਹਿਬ, ਵੇਖਿਓ ਕੋਚ ਸਾਹਿਬ ਨੂੰ ਪਿੱਛੇ ਕਰਦੇ ਆ, ਵੇਖ ਲਓ ਅਸੀਂ ਚੰਗਾ ਕਿ ਕੋਚ ਸਾਹਿਬ ਮੂਰੇ ਹੋਏ ਆ।
ਤਾਂ ਕਾਹਤੋਂ ਉੱਠਦਾ ਬਾਬਾ, ਤੇ ਤੁਰਿਆ ਜਾ ਉੱਥੇ
ਸ਼ਾਬਾਸ਼ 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 ਬੁਗਲੇ ਸ਼ਾਬਾਸ਼।
ਕਰ ਨਾਲ
ਆਹ ਮੁੰਡੇ ਡੇਲੀ ਮਿਹਨਤ ਲਾਉਣ ਆਉਂਦੇ ਆ, ਕੋਈ ਛੁੱਟੀ ਨਹੀਂ ਇਹਨਾਂ ਦੀ ਗੱਭਰੂਆਂ ਦੀ।
ਸ਼ਾਬਾਸ਼ ਸ਼ਾਬਾਸ਼। ਬਾਹਾਂ ਚੁੱਕਣੀਆਂ ਨਹੀਂ ਬਾਹਾਂ
ਆਹ ਹੁੰਦੀ ਮਿਹਨਤ, ਛੁੱਟੀਆਂ ਵਾਲੇ ਸੁਣ ਲਓ ਚੰਗੀ ਤਰ੍ਹਾਂ।
ਆਪਾਂ ਕੱਢਣੇ ਆ, ਦਿਖਾਉਣੇ ਕਿਹੜੇ ਕਿਹੜੇ ਆ।
ਕੱਢਣੇ ਆ ਜਿਹੜੇ ਡੇਲੀ ਆਉਂਦੇ ਮਿਹਨਤ ਬੰਦੇ ਤੇ ਸੱਟ ਲੱਗੇ। ਉਹ ਭਾਜੀ ਦੋ ਤਿੰਨ ਢੀਠ ਹੋਰ ਆ ਗਏ, ਮਹੀਨੇ ਬਾਅਦ ਆ ਗਏ ਆ ਜਿਹੜੇ।
ਉਹ ਮੈਨੂੰ 4:45, 4:30 ਦਾ ਫੋਨ ਕੀਤਾ।
ਆਹ ਵੇਖ ਲਓ ਜੀ, ਆਹ ਸਕਿੱਟਾਂ ਜਿਹੜੀਆਂ ਆਉਂਦੀਆਂ ਮਹੀਨੇ ਬਾਅਦ ਆਈਆਂ। ਉਹ ਸਰਦਾਰ ਤੇ ਚੱਲ ਆਉਂਦਾ ਰਿਹਾ। ਆਹ ਇਹ ਜੁੜਵੇ ਭਰਾ ਜਿਹੜੇ ਇਹ ਕਦੇ ਕਦੇ ਹੀ ਆਉਂਦੇ ਆ। ਅਰਜੀਆਂ ਪੀ ਕੇ ਨਹੀਂ ਸਰਨਾ। ਝੋਟਾ ਪਹਿਲਾਂ ਆਇਆ ਅੱਜ, ਝੋਟਾ
ਅੱਜ ਹੀ ਆਇਆ ਤੂੰ, ਅੱਜ ਪਤਾ ਨਹੀਂ ਕਿੱਦਾਂ ਤੈਨੂੰ ਯਾਦ ਆ ਗਈ।
ਝੋਟਾ ਪਹਿਲਾਂ ਆਇਆ ਝੋਟਾ।
ਲੱਗਦਾ ਤੂੰ ਸਪੈਸ਼ਲ ਆਇਆ ਹੀ
ਉਹ ਕਹਿੰਦੇ ਦੂਰੋਂ ਹੀ ਨਰਜੀਆਂ ਪੀਣੀਆਂ ਸ਼ੁਰੂ ਕਰਤੀਆਂ ਵੇਖ ਕੇ। ਭਾਜੀ ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ?
ਵੈਰੀ ਗੁੱਡ ਮਾਰਨਿੰਗ। ਬਹੁਤ ਚੜ੍ਹਦੀ ਕਲਾ, ਤੁਸੀਂ ਸੁਣਾਓ?
ਭਾਜੀ ਬਹੁਤ ਮਾਣ ਆ ਹੁੰਦੀਆਂ ਮਿਹਨਤਾਂ ਉੱਠ ਕੇ ਜਿਹੜੇ ਗੱਭਰੂ ਆਉਂਦੇ ਸਵੇਰੇ।
ਹੁਣ ਤਾਂ ਗੱਭਰੂਆਂ ਵਾਲੀ ਦੀ ਅਗਲੀ ਲਾਈਨ 'ਚ ਆ।
ਅਗਲੀ ਲਾਈਨ 'ਚ ਨਿਗੇ। ਇਹ ਸਾਡਾ ਮੁਗਦਰ ਫੇਰ ਗੱਭਰੂ ਆ, ਜਿਹੜਾ ਨਹੀਂ ਆਉਂਦਾ ਉਹਨੂੰ ਦਿਵਾਲੇ ਕਰਿਆ ਕਰਨਾ। ਸਹੀ ਆ ਭਾਜੀ, ਆ ਜਾਓ।
ਬਹੁਤ ਬਹੁਤ ਵਧੀਆ, ਚੜ੍ਹਦੀ ਕਲਾ। ਕਰੋ ਸ਼ੁਰੂ ਕੋਈ ਨਾ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਖਿੱਚ ਕੇ ਖਿੱਚ ਕੇ ਚੋਬਰੋ, ਸ਼ਾਬਾਸ਼, ਵੈਰੀ ਗੁੱਡ।
ਬਾਹਾਂ ਤੇ ਤੁਰਿਆ ਤੁਰੇ ਏਦਾਂ ਚੱਲ ਖਾ ਜਾ।
ਅੱਜ ਕਹਿੰਦੇ ਸਹਿਜ ਤੇ ਪੂਰਾ ਫੋਕਸ ਆ, ਅੱਜ ਕੋਈ ਕੱਤੀ ਨਹੀਂ ਚੱਲਣੀ ਕੋਈ ਸਾਹਿਬ ਇਹਦੀ।
ਨਾ ਨਾ, ਕੋਈ ਪਾਸੇ ਨਾ ਬੰਦਾ ਨਹੀਂ। ਆਹੋ, ਇਹਦਾ ਆਹੋ
ਕੁੱਪਾ ਚੱਕ ਦੇ ਮਗਰੋਂ,
ਚੱਲ ਇੰਨਾ ਟਾਈਮ
ਚੱਲ। ਮੈਂ ਵੇਖ ਲੈ ਬੁੜਾ ਬੰਦਾ ਮਗਰ ਆ ਗਿਆ ਤੇਰੀ।
ਜੰਪ ਲੈ, ਚੱਲ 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 ਚੱਲ, ਜੰਪ ਲੈ ਤੇ ਸਹੀ। ਤੂੰ ਤਾਂ ਸਹਿਜ ਨਾਲ ਪਹਿਲੋਂ ਹਟ ਜਾਣਾ।
ਨਾਈਸ।
ਹਾਂ ਠੀਕ ਹੈ, ਠੀਕ ਹੈ, ਚੱਲ ਜੋਤੇ ਚੱਲ, ਤੇਰੇ ਨਾਲ ਲਾ ਦੇ ਲੈ, ਗਾਹ ਨਿਕਲ ਗਿਆ। ਉੱਠਣਾ ਨੀ ਗਾ ਜੋਤੇ, ਉੱਠਣਾ ਨੀ, ਬਾਹਾਂ ਤੇ ਤੁਰ।
ਚਲੋ ਚਲੋ ਚਲੋ।
ਬਾਹਾਂ ਚੁੱਕਦਾ ਕਾਹਤੋਂ ਆ? ਆਹ ਦੇ।
ਚਿਕਨ ਮਿਲ ਮੇਰੀ।
ਟਾਈਮ ਹੀ ਕਰਦਾ ਅੱਜ। ਪਾੜ ਗਈ ਟਰਬੋ ਇਹਨੂੰ ਕਹਿ।
ਪਾੜ ਗਈ ਟਰਬੋ।
ਆਵੇ ਆਵੇ।
ਪਾੜ ਗਈ ਟਰਬੋ।
ਕਿਹਨੂੰ ਕਹਿੰਦਾ ਵਾ?
ਤੈਨੂੰ
ਇਹਨੂੰ।
ਤੈਨੂੰ ਕੀ ਹੁੰਦਾ ਵਾ?
ਤੂੰ ਕਿ ਆਇਆ ਨਹੀਂ, ਤੂੰ ਕਿ ਮੇਰੇ ਵਾਰੀ ਤਾਂ ਬੜਾ ਹੈ।
ਤੈਨੂੰ ਕੀ ਹੁੰਦਾ ਵਾ?
ਮੇਰੇ ਵਾਰੀ ਤਾਂ ਬੜਾ ਚੂੰ ਚੂੰ ਕਰਦਾ ਹੁੰਨਾ ਵਾ।
ਤੂੰ ਕਿ ਮੇਰੇ
ਕੀ ਚੂ ਚੂ?
ਚੂੰ ਚੂੰ ਕਰਦਾ ਹੁੰਨਾ ਆ ਜਾ।
ਤੂੰ ਕਿ ਆ ਝੋਟਾ ਛੱਕਾ 36 30।
ਚੂ ਚੂ ਦੇ ਤੈਨੂੰ।
ਆ ਝੋਟਾ ਛੱਡਿਆ ਕਿ ਨਹੀਂ? 36 30 ਬੱਕਰਾ ਜਾਂਦਾ ਕਿ ਨਹੀਂ?
ਤੂੰ ਕਿ ਜਾਗ ਹੀ ਨਹੀਂ ਆਈ।
ਜਾਗ ਹੀ ਨਹੀਂ ਆਈ।
ਲੈਦੀ ਆ ਇਹ।
ਲੈਦਾ।
ਲੈ ਤੇ ਦੇ ਆ, ਸਾਰੇ ਮਿਹਨਤ ਕਰਨ ਦੇ ਇੱਥੇ ਖੜਾ।
ਤੂੰ ਕਿ ਮੈਂ ਆਇਆ ਤਾਂ ਹੈਗਾ ਨਾ, ਤੇਰੇ ਵਾਂਗੂ ਬੈਠਾ ਤਾਂ ਨਹੀਂ।
ਹੋਰ 10 ਮਿੰਟ ਤੇ ਭਾਜੀ ਮੈਂ ਚੱਲਿਆ।
ਕਹਿ ਯਾਰ, ਤੂੰ ਕਿ ਮੈਂ ਆਇਆ ਵਾਂ, ਮਿਹਨਤ ਲਾਵਾਂ ਭਾਵੇਂ ਨਾ ਲਾਵਾਂ।
ਆਇਆ। ਲਾਵਾਂ।
ਭਾਜੀ ਸਹਿਜ ਬਹਿ ਗਿਆ, ਹੁਣ ਚੱਪਲ ਵੱਜਣੀ ਚਾਹੀਦੀ ਆ।
ਤੇ ਤੂੰ ਵੀ ਬੈਠਾ, ਆ ਵੀ ਬੈਠਾ, ਆ ਵੀ ਬੈਠਾ।
ਤੂੰ ਕਿ ਚਵਲ ਉਹਦੀ, ਤੂੰ ਕਿ ਉਹ ਬੰਦਾ ਕਹਿ ਸਕਦਾ ਜਿਹੜਾ ਮਿਹਨਤ ਲਾਉਣ ਆਇਆ।
ਸਹਿਜ ਮਿਹਨਤ ਨਹੀਂ, ਚੱਪਲ ਵੱਜਣੀ ਵੱਜਣੀ ਆ ਭਾਜੀ।
ਸਾਰੇ ਬੈਠੇ ਵੀ ਦਾ।
ਤੂੰ ਕਿਉਂ?
ਭਾਜੀ, ਆ ਚੱਪਲ ਦਿਓ ਮੈਨੂੰ।
ਤੂੰ ਕਿ ਕੌਣ ਆ ਤੂੰ?
ਕੌਣ ਤੂੰ?
ਗੈਪ ਵੀ ਰੱਖੀ ਜਾਈ, ਗੈਪ ਘੱਟ ਸੀਗੀ ਮੈਨੂੰ ਲੱਗਦਾ ਤੇ।
ਚੱਲ ਬੁਗਲਾ ਮਾਰ ਦੂੰਗਾ, ਮੱਬੀ ਤੇ ਹੈਗੀ, ਇਹ ਬੈਠਾ ਹੀ ਹੈ ਨਾ।
ਕਹਿ ਬੈਠਾ ਹਾਂ।
ਕਰ ਜਾ ਹੁਣ ਥੋੜਾ ਜਿਹਾ।
ਤੂੰ ਵੀ ਬੈਠਾ ਹੀ ਬੁਗਲੇ, ਤੇਰੇ ਵੀ ਪੈਣੀ। ਮੈਂ ਪਾਣੀ ਪੀਣ ਗਿਆ, ਮੈਂ ਖੜਾ ਸੀਗਾ।
ਤੂੰ ਕਿ ਸੈੱਟ ਲਾ ਕੇ ਬੈਠਾ। ਤੂੰ ਕਿ ਕੁੱਪੇ ਰੈਡੀ ਹੁੰਦੇ ਆ।
ਭਾਵੇਂ ਪਾਣੀ ਆਇਆ ਮਾਰ ਲਾ।
ਤੂੰ ਕਿ ਕੁੱਪੇ ਰੈਡੀ ਹੁੰਦੇ ਆ,
ਕੁੱਪੇ ਰੈਡੀ ਹੋਣ ਦੇ ਆ।
ਮੈਂ ਤਾਂ ਬੈਠਾ ਵਾਂ।
ਮੈਂ ਤਾਂ ਬੈਠਾ।
ਚੰਗਾ ਤੂੰ ਕਿ ਹੁਣ ਕੋਟੀ ਨੇ ਕਿ ਚੰਗਾ ਹੁਣ।
ਚੰਗਾ।
ਤੇਰੇ ਨਾ ਵੱਜ, ਇਹਦੇ ਮਾਰ ਓਏ, ਫੜ ਚਵਲੇ ਦੇ।
ਚਵਲ ਫੜੋ ਇਹਦੇ ਵਾਲੇ।
ਉਹ ਵੇ ਨਵੀਂ ਪਈ, ਉਹ ਵੇ ਨਵੀਂ ਪਈ।
ਮਾਰ ਮਾਰ ਮਾਰ।
ਅਸੀਂ ਸਹੀ ਰਹਿੰਦੀ। ਮੈਂ ਕੀ ਕੀਤਾ?
ਚਲੋ ਚਲੋ, ਖੈਦੋ ਝੋਟਿਓ, ਖੈਦੋ ਖੈਦੋ।
ਕਾਸ਼ ਆਇਆ ਗੋਰੀ, ਤੂੰ ਆਇਆ, ਉਹ ਕਿਹੜਾ
ਚੱਲ ਚੱਲ ਸਹਿਜ, ਆ ਜਾ ਬਿੱਲੇ, ਤੂੰ ਆ ਜਾ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਆ ਵੀਡੀਓ ਵਾਲਾ ਬੰਦਾ ਰਹਿ ਗਿਆ ਲਾਸਟ ਤੇ, ਆਪ ਭੱਜ ਗਏ ਆ।
ਚਲੋ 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 ਚਲੋ, ਇੱਧਰ ਆ ਜਾਓ ਵਿੱਚ।
ਜਾਣਾ ਹੀ ਪੈਣਾ ਇਦਾਂ।
ਹਾਂ,
ਪਾਟੇ ਨਹੀਂ ਲੱਗਦੇ। ਚੱਲ ਸਹਿਜ,
10 ਹੋ ਗਏ 5।
ਚੱਲ ਤੂੰ ਆਪਦੇ ਲਾ।
ਚੱਲ ਇਹ ਲਾਉਂਦਾ ਨੀਗਾ।
ਤੂੰ ਉਹਦੇ ਗਿਣਦਾ ਵਾ।
ਚੱਲ ਫੇ।
ਲੱਗੇ ਤੇਰੇ ਕੋਲ ਹੀ ਗਏ ਬਾਜ, ਉਹਨੂੰ ਕਹੀ ਜਾਂਦਾ।
ਹਰਮਨ 25 30 ਹੁਣ ਘੱਟੋ ਘੱਟ 25 ਤੱਕ ਹੋ ਗਏ। 25 ਓਏ। ਕਿੰਨੇ ਹੋਏ ਹਰਮਨ? ਹਰਮਨ 25 ਬਸ। ਪਹਿਲਾਂ ਉੱਥੇ ਥੋੜਾ ਸਲੋ ਹੋ ਜਾਏਗਾ, ਜੰਪ ਘੱਟ ਲੈ ਲਓ ਨਾ, ਜੰਪ ਵੱਡੇ ਲੈਣੇ ਤੁਸੀਂ।
18 ਅੱਗੇ ਵੀ ਲਾਣੇ ਭਾਈ ਦਾ।
ਹਾਂ ਤਾਂ 25 ਕਰ, ਜੰਪ ਤਾਂ ਏਡੇ ਲੈਣਾ ਡੱਡੂ, ਉਹ ਖੂਹ ਵਾਲਾ ਡੱਡੂ ਨਹੀਂ ਹੁੰਦਾ।
ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਮੁੰਡੇ ਛਾਏ ਪਏ, ਮੁੰਡੇ ਛਾਏ ਪਏ, ਸ਼ਾਬਾਸ਼। Very good, very good, good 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 good.
ਹਾਂ, ਸਿੱਧਾ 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 ਵਿੱਚ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਹਾਂ, ਚੱਲ ਚੱਲ ਚੱਲ, ਇੱਥੇ ਸਿੱਧਾ, ਫਿਰ ਇਹਨੂੰ।
ਚੱਲ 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 ਚੱਲ, ਸਹੀ ਜਾਂਦੇ, ਸਹੀ ਜਾਂਦੇ, ਸ਼ਾਬਾਸ਼।
ਸਿੱਧਾ। ਹਾਂ, ਹੁਣ ਇਹਨੂੰ।
ਚਲੋ ਸਹਿਜ ਵੀਰ ਜੀ, ਕਿ ਥੱਕ ਗਏ ਭਾਜੀ?
ਨਹੀਂ।
ਹੈਂ ਬੁੱਕੂ 36 ਦੀ ਕਿ ਨਹੀਂ? ਚੱਲ ਫੇ, ਵੱਡਾ ਸਹਿਜ ਤੇ ਛੋਟਾ ਸਹਿਜ। Very good, very good.
ਚਲੋ ਚਲੋ ਹਰਮਨ, ਗਾਂਹ ਹੋਇਆ ਕਰੋ ਤੁਸੀਂ ਵੱਡੇ।
ਸ਼ਾਬਾਸ਼ ਸ਼ਾਬਾਸ਼ ਮੇਰੇ ਵੀਰ, ਵੈਰੀ ਗੁੱਡ।
ਓਏ ਚੱਜ ਨਾਲ ਉੱਠ।
ਚੱਲ ਜੋਤੇ ਪੁੱਤ, ਧਿਆਨ ਵਧੀਆ, ਸ਼ਾਬਾਸ਼ ਸ਼ਾਬਾਸ਼। ਇਕੱਠੇ ਆਓ, ਇਕੱਠੇ ਇਕੱਠੇ, ਸ਼ਾਬਾਸ਼ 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 ਸ਼ਾਬਾਸ਼।
ਸ਼ਾਬਾਸ਼ ਸ਼ਾਬਾਸ਼, ਸਗਰਾ ਕਾਹਨੂੰ ਸਗਰਾ, ਲੱਤਾਂ ਖੋਲ,
ਚੱਲ ਚੱਲ ਸਹਿਜ, ਹਿੰਮਤ ਨਹੀਂ ਹਾਰਨੀ ਗੀ, ਤੇਰੀ ਛੁੱਟੀ ਹੋਣ ਵਾਲੀ ਆ, 6:30 ਹੋ ਚੱਲੇ ਆ। ਚੱਲ ਚੱਲ, ਹੋਰ ਥੱਲੇ, ਹੋਰ ਥੱਲੇ।
ਲੱਤਾਂ ਖੋਲ ਓਏ, ਲੱਤਾਂ ਖੋਲ ਕੇ।
ਭਾਜੀ ਤੋਂ ਮੂਹਰੇ ਹੋਣਾ, ਭਾਜੀ ਤੋਂ ਮੂਹਰੇ ਹੋਣਾ। ਚੱਲ ਚੱਲ
ਬੜਾ ਚੱਲ ਵੱਡਾ, ਉਹ ਤੇਰੇ ਨਾਲ ਗਾਂਹ ਨਿਕਲ ਗਿਆ ਸਹਿਜ। ਹਾਂ ਸਿੱਧਾ ਝੋਟਿਆ, ਚੱਲ ਚੱਲ
ਚੱਲ ਚੱਲ। ਭਾਜੀ ਸਹਿਜ ਉੱਥੋਂ ਵੇਖ ਲੈ, ਉਦਾਂ ਹੀ ਸਿੱਧਾ ਹੀ ਤੁਰ ਕੇ ਚੱਲ ਗਿਆ।
ਸਹਿਜ ਇੱਧਰ ਕੋਲ।
ਮੁੜ ਮੁੜ ਪੁੱਤ, ਤੇਰੇ ਤੇ ਹੀ ਨਿਗਾਹ। ਇੱਥੋਂ ਇੱਥੋਂ ਇੱਥੋਂ।
ਆ ਕੈਮਰਾ ਵੀ ਰੱਖਿਆ ਵਾ ਤੇਰੇ, ਝੂਠ ਬੋਲੇ ਫੜ ਕੇ।
ਹੁਣ ਇਹ ਨਹੀਂ ਕਹਿ ਸਕਦਾ ਮੈਂ ਭਾਜੀ ਪੂਰੇ ਲਾਇਆ।
ਚੱਲ
ਚੱਲ ਭਾਜੀ ਦੀ ਵੀ ਪੁੱਤ ਤੇਰੇ ਤੇ ਹੀ ਨਿਗਾਹ ਅੱਜ।
ਚੱਲ ਚੱਲ ਚੱਲ।
ਮੁੱਦਾ ਹੋ ਤੂੰ।
ਕੰਨ ਫੜ,
ਮੂਧਾ ਹੋ
ਹੁਣ ਮੁੱਦਾ ਆ।
ਤੈਨੂੰ ਮੈਂ ਕਹਿਣਾ ਕੰਨ ਫੜ।
ਭਾਜੀ ਦੇ ਪੈਰ ਲਿਬੜੀ ਜਾਂਦੇ ਆ। ਆ ਹੁਣ ਬੋਲਣਾ ਨਹੀਂ।
ਹਾਂ, ਤੂੰ ਕਿਆ ਹੁਣ ਬੋਲਣਾ?
ਹੁਣ ਸਹਿਜ ਦੇ ਵੀ ਚਾਹੀਦੀ ਭਾਜੀ, ਸਹਿਜ ਸਟੇਜ ਤੇ ਬਹਿ ਗਿਆ।
ਤੂੰ ਕਹੇ ਨਹੀਂ ਮੈਂ ਫੁੱਲ ਮਿਹਨਤ ਲਾਉਣਾ।
ਇਹ ਜਾਂ ਕਾਹਤੋਂ ਬੈਠਾ ਪਾਣੀ ਪੀਤਾ, ਕੋਈ ਨਹੀਂ ਸਹਿਜ ਦਾ।
ਨਹੀਂ ਨਹੀਂ ਭਾਜੀ, ਵੱਜਣੀ ਚਾਹੀਦੀ ਐਵੇਂ ਮਾਰ।
ਤੂੰ ਕਹੇ ਕਰ ਗੱਲ, ਕਹਿ ਕਹਿ ਥਾਪੀਆਂ ਹੋ ਜਾਣ ਲਾਲੇ ਤੇ।
ਚੱਲ ਸੱਟ ਤੇ।
ਲੋ ਵੀ ਲਾਲਾ ਅੱਜ ਵੇਰ ਗਿਆ, ਕਹਿੰਦਾ ਮੇਰੀ ਫੋਟੋ ਨਹੀਂ ਲੱਗਦੀ ਥੰਬਨੇਲ ਤੇ।
ਪੱਤੀ ਠੰਡੀ ਹੁੰਦੀ ਆ। ਦੇਖ ਲੈ ਸਹਿਜ ਕਿੱਥੇ ਆ, ਆ ਦੇਖ ਲਈ ਉਧਰ।
ਸਹਿਜ ਨਾਲ ਚੈਲੰਜ ਹੋ ਗਿਆ, ਸਹਿਜ ਕਹਿੰਦਾ ਮੈਂ ਵੀ ਘੁਮਾਉਣਾ ਇਹ। ਮੁਕਦਰ ਵੇਖ, ਐ ਆ ਵੀ ਬੜੀ ਲਾਲੇ ਜਾਨ ਵਾਲੀ ਚੀਜ਼ ਆ ਕਿ ਨਹੀਂ?
ਜਾਨ ਹੀ ਨਿਕਲਦੀ ਮੋਢਿਆਂ ਦੀ।
ਸਹੀ ਗੱਲ ਆ, ਇਹ ਵੀ ਕਿਤੇ ਔਖਾ ਉਹ। ਮੈਂ ਕਿਹਾ ਵੇਖ ਲੈ ਬੁੜੇ ਜੇ ਦੋ ਦੋ ਲਾਈ ਜਾਂਦੇ, ਵੇਖੀ ਵੀਡੀਓ ਇੱਕ ਇਧਰ ਮੈਂ ਇੱਕ ਚੱਕਣਾ ਔਖਾ ਹੋਇਆ ਜਨਤਾ ਨੂੰ ਇੱਥੇ ਕਿ ਨਹੀਂ?
ਆਹੋ।
ਆ ਕੇ ਮੁਸ਼ਕਿਲ ਜੇ ਫੇਰ ਲਾ ਪਿਆ ਹਾਂ 5 ਵਜੇ।
ਤੂੰ ਵੀ ਗੰਦ ਪਾਇਆ ਤੇਰਾ।
ਕੱਲੂ ਮੈਨੂੰ ਸਹਿਜ ਨੇ ਚੈਲੰਜ ਕਰਤਾ
ਗੰਦ ਪਾਇਆ ਪਿਆ ਤੇਰਾ।
ਜਾ ਚੱਕ ਦੇ, ਤੂੰ ਬਹੁਤ ਭਾਰਾ। ਚੱਕ ਲਿਆ ਤੇ ਮੈਨੂੰ ਫੜਾਏ, ਬਹੁਤ ਭਾਰਾ ਕਿਤੇ।
ਮੈਂ ਕੱਲੂ 5 ਵਜੇ ਆਏ ਤੇ ਮੈਂ ਸਹਿਜ ਨੂੰ ਰਹਿਣ ਨਹੀਂ ਦੇਣਾ।
ਲਿਆ ਫੜਾ ਇਹਨੂੰ, ਫੜਾ ਇਹਨੂੰ, ਬਹੁਤ ਭਾਰਾ ਇਹ ਕਿਤੇ।
ਲੈ ਫੜ,
ਲੈ ਚੱਕ ਦੇ, ਏਦਾਂ ਬਾਲਾ ਕੱਢ ਦੇ ਇੱਕ ਵਾਰੀ, ਤੂੰ ਨਹੀਂ ਕਮਾਉਣਾ, ਬਾਲਾ ਹੀ ਕੱਢ ਦੇ, ਕੱਢ ਦੇ, ਕੱਢ ਦੇ ਏਦਾਂ ਤਾਂ ਨੂੰ ਕੱਢ ਦੇ ਬਾਲਾ ਏਦਾਂ।
ਐਦਾਂ ਚੱਕ ਤਾਂ
ਆ ਵੀ ਏਦਾਂ ਛੱਡ ਦੇ, ਆ ਵੀ ਏਦਾਂ ਬਾਲਾ ਕੱਢ ਦੇ, ਏਦਾਂ ਕਰਕੇ ਐਂ ਕੱਢ ਦੇ ਬਾਲਾ। ਫੜ ਆ ਲੈ ਫੜ, ਦੋਵਾਂ ਨਾਲ ਕੱਢ ਦੇ।
ਦੋਨਾਂ ਹੱਥਾਂ ਨਾਲ ਹੀ ਕੱਢ ਦੇ।
ਏ ਓ ਚੱਕ, ਬੰਨੇ ਹੋ ਜਾਓ, ਸਿਰ ਨਾ ਫੇਰ ਦੁਬਾਰਾ ਬੰਨੇ ਹੋ ਜਾਓ, ਸਿਰ ਨਾ ਪਾੜ ਦੇਵੇ ਤੁਹਾਡਾ। ਓ ਵੇ ਸ਼ਕਤੀਮਾਨ, ਕਿਉਂ ਲਾਲੇ ਥਾਪੀ ਹੋ ਜਾਵੇ ਹੁਣ।
ਇਹ ਥਾਪੀਆਂ ਨੇ ਮਰਵਾਉਣਾ ਤੈਨੂੰ ਨਾਥ, ਇਹ ਥਾਪੀਆਂ ਨੇ।
ਉਧਰ ਦੇਖ ਵੀਰੇ।
ਬੁੱਕਾਂ ਫੇਰ
ਬੁੱਕੋ ਬੁੱਕੋ, ਚੱਕ ਦਿਓ ਕੰਮ ਨੂੰ।
ਭਾਜੀ, ਮੈਂ ਤੇਰੇ ਸਿਰ ਤੇ ਹੀ ਆ ਅੱਜ,
ਮੈਂ ਕਿਹਾ ਵੀ ਖਿੱਚ ਦੇ ਕੰਮ ਨੂੰ, ਤੇਰੇ ਨਾਲ ਆ। ਤੇਰੀ ਸਪੋਰਟ ਨਾਲ ਮੈਂ ਤੁਰਿਆ ਫਿਰਦਾ।
ਭਰਾਵਾਂ ਦੇ ਸਿਰ ਤੇ ਚੱਲੀ ਜਾਂਦਾ ਕੰਮ ਹੈ।
ਇਹਦੇ ਨਾਲ ਰਲ ਮਿਲ ਕੇ ਕੱਤੀ ਪਾਈ ਜਾਂਦੇ ਆ।
ਹੋਰ ਸਵਾਦ ਬਾਹਰ ਹੀ ਆਉਂਦਾ ਹੈ।
ਅੰਦਰ ਹੁੰਸ ਜਿਹਾ ਹੋਇਆ, ਗਰਮੀ ਬਹੁਤ ਅੰਦਰ।
ਮਗਰੇ ਰੱਸਾ ਲਾ ਦਈਏ। ਬੱਚਿਆਂ ਨੇ ਜਾਣਾ ਸੀ ਸਕੂਲੇ ਤੇ ਹੁਣ ਭਾਜੀ ਕਹਿੰਦਾ ਆਪਾਂ ਇੱਧਰ ਲਾ ਲਈਏ। ਭਾਜੀ ਮੈਨੂੰ ਮੋਟੀਵੇਟ ਕਰਦਾ ਰਹਿੰਦਾ, ਮੈਂ ਭਾਜੀ ਨੂੰ ਮੋਟੀਵੇਟ ਕਰਦਾ ਰਹਿੰਦਾ ਵਾਂ। ਤੇ ਅਸੀਂ ਲਾਉਂਦੇ ਆ ਹੁਣ ਆਪਣਾ ਥੋੜਾ ਤੇ ਨਾਲ ਅਸੀਂ ਲਾਵਾਂਗੇ ਰੱਸਾ, ਵੇਖ ਲਓ। ਸਹੀ ਹੈ ਭਾਜੀ, ਭਾਰ ਵਧਾਈਏ ਪਲੇਟਾਂ ਦਾ ਨਾ, ਹਨਾ ਪਾਉਣੇ ਅੱਜ, ਫੇਰ ਹੀ ਬਣਨੀ ਗੱਲ।
ਪਾਲਾ ਹੋਰ, ਪਾਲਾ ਹੋਰ। ਜ਼ੋਰ ਹੀ ਬੜਾ ਅੱਜ ਸ਼ੇਰ 'ਚ। ਇਹ ਕਹਿੰਦਾ ਥੋੜਾ ਲਾ ਕੇ ਹੁਣ ਰੱਸਾ ਵੀ ਲਾਉਣਾ।
ਝੂਟੇ ਬੁੱਕਾਂ ਫੇਰ ਭਾਜੀ, ਆ ਬੜਾ ਹਲਕਾ ਲੱਗਦਾ ਹੁਣ
ਉਹ ਜ਼ੋਰ ਲੱਗ ਜਾਂਦਾ ਨਾ ਉਧਰ ਫੇਰ।
ਭਾਈ। ਜਿਹੜੇ ਬੰਦੇ ਤੈਨੂੰ ਡੀਮੋਟੀਵੇਟ ਕਰਦੇ ਨਾ, ਉਹ ਵੀ ਆਉਣਗੇ ਇੱਥੇ,
ਵੀਡੀਓ ਦੇਖ ਕੇ ਬਹੁਤ ਬੰਦਿਆਂ ਨੇ ਪੁੱਛਿਆ
ਕਹਿਣਾ ਹਾਂ ਵੀ ਲੱਖਾ ਕੁਛ ਅਚੀਵ ਕਰਨ ਦਿਆ, ਉੱਥੇ ਜਾ ਕੇ ਲੱਖਾ ਬਹਿ ਕੇ ਨਹੀਂ ਆਉਂਦਾ।
ਨਹੀਂ ਆ ਤੇਰੇ ਤੂੰ ਵਲੌਗ ਪਾਉਣਾ ਨਾ, ਇਹਦਾ ਕਰਕੇ ਮੈਨੂੰ ਫੋਨ ਕਰਕੇ ਪੁੱਛਦੇ ਤੂੰ ਹੁਣ ਜਾਣਾ ਜਿਮ?
ਬਣਾ ਘਰੇ ਵੜਦੇ ਬੁੱਕਣਾ ਏ ਉਹ ਚਾਚੇ ਵੱਲ ਮਾਰ ਉਧਰ, ਚਾਚੇ ਵੱਲ।
ਬੱਲੇ ਸ਼ੇਰਾ ਜੀ ਹੈ।
ਚਾਚਾ ਓਏ ਫੇ ਫੇ ਆਇਆ, ਇੱਥੇ ਰੱਖ ਬੱਲੇ ਚਾਚਾ, ਇੱਥੇ ਰੱਖ।
ਦੁਬਾਰਾ ਫੇਰ।
ਕਿਉਂ ਬੁੱਕਦੇ ਕਿ ਨਹੀਂ ਸਾਡੇ ਜਵਾਨ?
ਕੁਛ ਜਵਾਨ ਸਾਡੇ ਉਹ ਬੈਠੇ ਕੋਚ ਸਾਹਿਬ ਦੇ ਕੋਲ, ਬੱਚੇ ਚੱਲ ਗਏ ਆ, ਸਕੂਲ ਲੱਗਣੇ ਸੀਗੇ ਤੇ ਹੁਣ ਮੁੰਡੇ ਬੈਠੇ ਆ ਕੋਚ ਸਾਹਿਬ ਦੇ ਕੋਲ।
ਤੇ ਵੀ ਝੋਟਿਆ ਮੀਂਹ ਪਵਾਵਾਂਗੇ ਲੱਗਦਾ ਆਪਾਂ ਅੱਜ। ਅੱਜ ਹੁੰਦਾ ਉਹਦਾ ਗੱਲ ਨਹੀਂ ਬਾਨੀ ਗਈ। ਖਿੱਚ ਖਿੱਚ ਖਿੱਚ, ਅੱਜ ਮੀਂਹ ਪਿਆ ਹੀ ਲਿਆ। ਹਾ ਹਾ, ਬੱਲੇ ਵਗ ਪਏ ਓਏ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਝੋਟਾ ਹੀ ਆ ਝੋਟਾ।
ਉਹਦਾ ਨਾਂ ਉਹ ਸਹੀ ਆ ਦੂਜਾ।
ਉਹ ਵੀ ਲਾਵਾਂਗੇ, ਉਹ ਵੀ ਚੜ੍ਹਦੇ ਆ।
ਉਹ ਪਰਲਾ ਉੱਚਾ। ਉਹ ਤਾਂ ਉਹ ਤਾਂ ਬਹੁਤ ਜ਼ੋਰ ਲੱਗਦਾ ਉੱਥੇ।
ਪਹਿਲਾਂ ਅਸੀਂ ਆਹ ਲਾ ਲਈ, ਸਾਡਾ ਗਰਾਊਂਡ 'ਚ ਵੀ ਬੜਾ ਵਾਹਣ ਹੋਇਆ ਅੱਜ। ਹਟਦਾ ਹੀ ਨਹੀਂ, ਹਟਦਾ ਹੀ ਨਹੀਂ ਭਰਾਵਾ। ਮੈਂ ਤਾਂ ਕਿਹਾ ਤੇਰੀ 30 ਕੁ ਸਕਿੰਟਾਂ ਦੀ ਬਣਾਉਂਗਾ, ਹਰਖਿਆ ਫਿਰਦਾ ਅੱਜ। ਉਹ ਚੱਕ ਬਣਦੀ ਕਿੱਦਾਂ ਨਹੀਂ ਐ।
ਬਣਦੀ ਗੱਲ ਕਿ ਨਹੀਂ?
ਲਓ ਜੀ, ਅੱਜ ਦੀ ਮਿਹਨਤ ਹੋ ਗਈ ਆ ਸਮਾਪਤ। ਕਿਉਂ ਲੱਖੀ ਭਾਜੀ, ਗਰਾਊਂਡ ਵਾਲੀ ਹੋ ਗਈ ਸਮਾਪਤ?
ਹਾਂਜੀ, ਗਰਾਊਂਡ ਵਾਲੀ ਸਮਾਪਤ ਹੋ ਗਈ, ਜਿਮ ਲਾਉਣਾ ਹੁਣ ਆਪਾਂ।
ਹੁਣ ਆਪਾਂ ਜਿਮ ਲਾਉਣਾ ਵਾ।
ਜਿਮ ਲਾਉਣਾ।
ਕਹਿ ਦਿਓ ਮਾੜਾ ਜੀ, ਅੱਜ ਦੀ ਹੋ ਗਈ ਆ ਮਿਹਨਤ ਸਮਾਪਤ। ਆਓ ਵੇ ਕਿਉਂ,
ਸਹੀ ਆ,
ਸਹੀ ਆ, ਸਹੀ ਆ ਉਸਤਾਦ। ਹੁਣ ਸਾਡੀ ਹੋ ਗਈ ਅੱਜ ਦੀ ਮਿਹਨਤ ਸਮਾਪਤ ਤੇ ਅਸੀਂ ਹੁਣ ਲਾਵਾਂਗੇ ਜਿਮ। ਤੇ ਇਸੇ ਤਰ੍ਹਾਂ ਹੀ ਸਾਡੀਆਂ ਵੀਡੀਓ ਨੂੰ ਪਿਆਰ ਦਿੰਦੇ ਰਹੋ। ਕਿਉਂ ਭਾਜੀ?
ਬਿਲਕੁਲ ਜੀ। ਸਾਡੇ ਕਹਿੰਦੇ ਨੇ ਹੁੰਦੇ, ਕਿਵੇਂ ਕਹਿੰਦੇ ਹੁੰਦੇ, ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਿਓ।
ਸਬਸਕ੍ਰਾਈਬ ਕਰਿਓ ਤੇ ਸਾਡੀ ਮਿਹਨਤ ਨੂੰ ਵੀ ਫੋਲੋ ਕਰੋ।
ਬਿਲਕੁਲ। ਔਰ ਸਾਡੇ ਜਿਹੜੇ ਭਰਾ ਘਰੇ ਬੈਠੇ ਸੋਚਦੇ ਰਹਿੰਦੇ ਆ ਵੀ ਮੇਰੀ ਏਜ ਹੋ ਗਈ ਜਾਂ ਕਿੱਦਾਂ, ਏਜ ਵੀ ਤਾਂ ਮੈਂ ਇੱਕ ਜਸਟ ਨੰਬਰਿੰਗ ਆ।
ਹਾਂ,
ਤੇ ਇਹਨੂੰ ਆਪਾਂ ਸਰੀਰ ਨੂੰ ਫਿੱਟ ਰੱਖਣ ਵਾਸਤੇ, ਤੰਦਰੁਸਤ ਰਹਿਣ ਵਾਸਤੇ ਥੋੜਾ।
ਕਹਿੰਦੇ ਭਾਜੀ ਤੁਹਾਨੂੰ ਵੀ ਡੀਮੋਟੀਵੇਟ ਕਰਦੇ ਬੰਦੇ, ਤੂੰ ਕੀ ਕਰਨ ਜਾਂਦਾ ਤੇ।
ਮੈਨੂੰ ਵੀ ਕਈ ਕਹਿੰਦੇ ਆ, ਯਾਰ ਕਿਹੜੇ ਕੰਮ ਲੱਗਾ ਤੂੰ, ਹੁਣ ਨਹੀਂ ਚਾਹੀਦਾ ਏਦਾਂ ਕਰਨਾ, ਕੀ ਤੂੰ ਫਲਾਨਾ ਐ ਕਰਦਾ, ਉਹ ਕਰਦਾ, ਕਈ ਗੱਲਾਂ ਕਹਿ ਦਿੰਦੇ ਆ।
ਹਾਂ ਹਾਂ, ਲੱਗੇ ਨੂੰ ਹਟਾਉਂਦੇ ਆ
ਪਰ ਆਪਣੇ ਮਨ 'ਚ ਇਹ ਹੈਗਾ ਜਿਹੜਾ ਵੀ ਸਰੀਰ ਨੂੰ ਫਿੱਟ ਰੱਖਣਾ
ਉਹ ਭਾਜੀ, ਉਹਨਾਂ ਨੂੰ ਹੈਗਾ ਵੀ ਕਿ ਇਹ ਉੱਠ ਕੇ ਚੱਲ ਜਾਂਦਾ ਵਾ, ਸਾਡੇ ਕੋਲ ਉੱਠ ਨਹੀਂ ਹੁੰਦਾ, ਬਸ ਇਹ ਗੱਲ ਆ।
ਸਾਡੇ ਕੋਲ। ਬਾਕੀ ਹੁਣ ਜਿੱਦਾਂ ਅਮਨ ਸਾਡਾ ਵੀਰ, ਇਹ ਬਹੁਤ ਮੈਨੂੰ ਐਪਰੀਸ਼ੀਏਟ ਕਰਦਾ ਇਸ ਕੰਮ ਬਾਰੇ, ਮੋਟੀਵੇਸ਼ਨ ਬਹੁਤ ਹੈ ਇਹਦੀ।
ਠੀਕ ਹੈ,
ਬਾਕੀ ਕੋਚ ਸਾਹਿਬ ਆਉਂਦੇ, ਆਪਣੇ ਬੱਚੇ ਆਉਂਦੇ, ਹੋਰ ਬਹੁਤ ਵਧੀਆ ਲੱਗਦਾ ਇੱਥੇ ਆ ਕੇ, ਗਰਾਊਂਡ 'ਚ ਆ ਕੇ ਉੱਦਾਂ ਹੀ ਮਾਹੌਲ ਵਧੀਆ ਹੋ ਜਾਂਦਾ।
ਹਾਂਜੀ ਹਾਂਜੀ, ਉਹ
ਤੇ ਹੋਰ ਜਿਹੜੇ ਵੀਰ ਐਵੇਂ ਨਾ ਸੋਚਦੇ ਆ ਜਾਣਾ ਕੱਲ੍ਹ ਨੂੰ ਜਾਣਾ, ਉਹ ਕੱਲ੍ਹ ਨੂੰ ਅੱਜ 'ਚ ਲਿਆਓ, ਠੀਕ ਹੈ।
ਆਹੋ ਧੱਕੇ ਨਾਲ ਆਉਣਾ ਪੈਂਦਾ ਵਾ ਇੱਕ ਵਾਰੀ।
ਇਹ ਕਰ ਬੇਸ਼ਰਮ ਹੋਣਾ ਪੈਣਾ, ਠੀਕ ਹੈ ਜੀ। ਉਧਰ ਵੇਖੋ ਸਾਡੇ ਹੁਣ ਕਮਲ ਬਾਬਾ ਜੀ, ਗੁਰੂ ਘਰ ਦਾ ਕਮੇਟੀ ਦਾ।
ਆਹ ਵੇਖ ਲਓ ਜੀ, ਸਾਡੇ ਬਾਬਾ ਜੀ ਇਹ 4 ਵਜੇ ਉੱਠ ਕੇ ਪਹਿਲਾਂ ਗੁਰਦੁਆਰਾ ਸਾਹਿਬ ਪਾਠ ਦੀ ਸੇਵਾ।
ਚਾਰ ਨਹੀਂ, ਪਹਿਲਾਂ 3 ਵਜੇ,
ਬਾਬਾ ਜੀ, ਕਿੰਨੇ ਵਜੇ ਉੱਠਦੇ ਤੁਸੀਂ?
2:30 ਵਜੇ।
2:30 ਵਜੇ ਉੱਠਦੇ ਆ।
2:30 ਵਜੇ, ਬੱਲੇ ਬੱਲੇ।
ਹਾਂਜੀ,
2:30 ਵਜੇ ਉੱਠ ਕੇ ਗੁਰਦੁਆਰਾ ਸਾਹਿਬ ਜਾਣਾ, ਫੇਰ ਆਪਦਾ ਨਿਤਨੇਮ ਕਰਕੇ ਫੇਰ ਜਿਮ ਚ ਆਉਣਾ, ਰਨਿੰਗ ਕਰਨੀ, ਜਿਮ ਲਾਉਣਾ।
ਠੀਕ ਆ ਜੀ। ਠੀਕ ਆ ਜੀ। ਹਾਂਜੀ ਹਾਂਜੀ,
1 ਕੁਇੰਟਲ 30 ਕਿਲੋ ਭਾਰ ਸੀ ਮੇਰਾ ਤੇ ਹੁਣ 90 ਕਿਲੋ ਭਾਰ ਆ ਮੇਰਾ।
ਠੀਕ ਆ ਬਾਬਾ ਜੀ। ਠੀਕ ਆ ਬਾਬਾ ਜੀ, ਬਹੁਤ
ਤੇ ਸਾਰਿਆਂ ਨੂੰ ਬੇਨਤੀ ਆ ਕਿ ਭਾਈ ਸਾਰੇ ਆਪਦਾ ਸਰੀਰ ਫਿੱਟ ਕਰੋ, ਜਿਮ ਲਾਇਆ ਕਰੋ, ਭਾਵੇਂ ਕਿੰਨੀ ਵੀ ਏਜ ਆ ਕਿਸੇ ਦੀ।
ਇਹ ਕੋਈ ਮਤਲਬ ਨਹੀਂ ਇਹਦਾ, ਇਹ ਕਿ ਨੰਬਰ ਆ।
ਹਾਂ, ਏਜ ਮੈਟਰ ਨਹੀਂ ਕਰਦੀ, ਸਹੀ ਗੱਲ ਭਾਜੀ। ਹਾਂ, ਬਿਲਕੁਲ।
ਮਿਹਨਤਾਂ ਦਾ ਦੌਰ ਵਾ ਬਾਬਾ ਜੀ, ਕਿ ਨਹੀਂ?
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ
ਹੁਣ ਪੰਜਾਬ 'ਚੋਂ ਤਾਂ ਨਸ਼ਾ ਬਹੁਤ ਘੱਟ ਗਿਆ, ਜਿੰਮ 'ਚ ਬਹੁਤ ਮੁੰਡੇ ਲੱਗ ਗਏ ਆ।
ਬਿਲਕੁਲ ਬਿਲਕੁਲ। ਜਾਣੀ ਅੱਗੇ ਕਹਿਣ ਦਾ ਮਤਲਬ ਤਲੀਆਂ ਚੀਜ਼ਾਂ ਜਿਹੜੀਆਂ ਸ਼ਰਦਈਆਂ ਪੀਆ ਕਰੀਏ ਹਨਾ, ਜਿਹੜੇ ਰਗੜੇ ਲਾਇਆ ਕਰੀਏ ਵਧੀਆ, ਜਾਣੀ ਕਿ ਜਿੱਦਾਂ ਕੋਈ ਵੀ ਬੱਚਿਆਂ ਨੂੰ ਕਹੀ ਆਪਾਂ ਕੋਲਡ ਡਰਿੰਕ ਛੱਡੀਏ ਹਨਾ, ਤਲੀਆਂ ਚੀਜ਼ਾਂ ਇਹ ਸਾਰੇ ਨੁਕਸਾਨ ਆ, ਜਾਣੀ ਕਿ ਜੇ ਪੰਜਾਬ ਨੂੰ ਬਚਾਉਣਾ।
ਰਗੜੇ ਲਾਇਆ ਕਰੀਏ। ਹਾਂਜੀ ਹਾਂਜੀ,
ਸਹੀ ਗੱਲ ਭਾਜੀ?
ਬਿਲਕੁਲ ਜੀ, ਬੁਲਾਓ ਫਤਿਹ ਫਿਰ।
ਠੀਕ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।